ਲੋਕ ਸਭਾ ਚੋਣਾਂ ਦਾ ਮੌਸਮ ਹੈ ਤਾਂ ਸਿਆਸੀ ਆਗੂ ਕੋਈ ਵੀ ਮੌਕਾ ਖਾਲੀ ਜਾਣ ਨਹੀਂ ਦਿੰਦੇ। ਵਿਸਾਖੀ ਮੌਕੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਪੰਜਾਬ ਏਕਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਤੇ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਪੁੱਜੇ, ਜਿਨ੍ਹਾਂ ਤਖ਼ਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿੱਥੇ ਸੰਗਤਾਂ ਨੂੰ ਵਿਸਾਖੀ ਦੀ ਵਧਾਈ ਦਿੱਤੀ, ਉੱਥੇ ਹੀ ਵਾਹਿਗੁਰੂ ਅੱਗੇ ਰਵਾਇਤੀ ਪਾਰਟੀਆਂ ਤੋਂ ਦੇਸ਼ ਦੇ ਲੋਕਾਂ ਦਾ ਖਹਿੜਾ ਛੁਡਾਉਣ ਦੀ ਅਰਦਾਸ ਵੀ ਕੀਤੀ।
ਤਾਂ ਅੱਜ ਅਸੀਂ ਵਿਸਾਖੀ ਦੇ ਮੌਕੇ ਤੇ ਸਾਡੇ ਤਖਤ ਦਮਦਮਾ ਸਾਹਿਬ ਦਸਮ ਪਿਤਾ ਦੀ ਚਰਨ ਛੋਹ ਧਰਤੀ ਤੇ ਆਸ਼ੀਰਵਾਦ ਲੈਣ ਵਾਸਤੇ, ਲੋਕਾਂ ਨੂੰ ਨਵੇਂ ਸਾਲ ਦੀ ਵਧਾਈ ਦੇਣ ਵਾਸਤੇ, ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨ ਲਈ ਕਿ ਇਸ ਵਾਰ ਚੋਣ ਵਿੱਚ ਇਹਨਾਂ ਰਵਾਇਤੀ ਕਰਪਟ Congress, ਅਕਾਲੀ ਦਲ, ਕੈਪਟਨ ਅਮਰਿੰਦਰ, ਇਹਨਾਂ ਤੋਂ ਲੋਕਾਂ ਨੂੰ ਨਿਜਾਤ ਦਵਾ, ਇਹ ਅਰਦਾਸ ਕਰਾਉਣ ਲਈ ਆਏ ਤੇ ਆਸ਼ੀਰਵਾਦ ਲੈਣ ਲਈ ਆਏ ਸੀ।
ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਪਾਲ ਸਿੰਘ ਖਹਿਰਾ ਨੇ ਆਪ ਵਿਧਾਇਕਾ ਅਤੇ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਬਲਜਿੰਦਰ ਕੌਰ ਨੂੰ ਨਿਸ਼ਾਨੇ ਤੇ ਰੱਖਦੇ ਹੋਏ ਕਾਂਗਰਸ ਤੇ ਅਕਾਲੀ ਦਲ ਦੀ ਹੱਥਠੋਕੀ ਉਮੀਦਵਾਰ ਕਰਾਰ ਦਿੱਤਾ। ਉਹਨਾਂ ਕਿਹਾ ਕਿ ਬਲਜਿੰਦਰ ਕੌਰ ਦਾ ਮਕਸਦ ਸਾਡੀ ਪਾਰਟੀ ਦੀਆਂ ਵੋਟਾਂ ਤੋੜਨਾ ਹੈ, ਪਰ ਲੋਕਾਂ ਨੂੰ ਪਤਾ ਹੈ ਕਿ ਇਸਨੇ ਵਿਆਹ ਵੇਲੇ ਕਿਸ ਤਰ੍ਹਾਂ ਜਿਸ ਨਾਲ ਅਸੀਂ ਲੜਦੇ ਹਾਂ ਉਸ ਕੈਪਟਨ ਦੇ ਘਰ ਜਾ ਕੇ ਸ਼ਗਨ ਇਕੱਠਾ ਕੀਤਾ। ਬਲਜਿੰਦਰ ਕੌਰ ਨੇ ਤਲਵੰਡੀ ਸਾਬੋ ਹਲਕੇ ਦੇ ਲੋਕਾਂ ਲਈ ਕੁਝ ਨਹੀਂ ਕੀਤਾ, ਬਸ ਕੇਜਰੀਵਾਲ ਅਤੇ ਸੰਜੇ ਸਿੰਘ ਦੇ ਗੁਣ ਹੀ ਗਾਏ ਨੇ। ਇਸ ਮੌਕੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਆਪ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਬਲਜਿੰਦਰ ਕੌਰ ਜਿਹੜੀ ਆ ਉਹ ਇਸ ਵਕਤ ਬਿਕਰਮ ਮਜੀਠੀਆ, ਸੁਖਬੀਰ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਾਂਝੀ ਹੱਥ ਠੋਕੀ ਉਮੀਦਵਾਰ ਆ। ਉਹਦਾ ਮਕਸਦ ਇਲੈਕਸ਼ਨ ਵਿੱਚ ਕੋਈ ਫਰਕ ਪਾਉਣਾ ਨਹੀਂ, ਕੇਵਲ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀਆਂ ਵੋਟਾਂ ਜਿੰਨੀਆਂ ਕੁ ਕੱਟ ਸਕਦੀ ਆ, ਪੰਜ, ਸੱਤ, ਦਸ, ਪੰਦਰਾਂ ਹਜ਼ਾਰ, ਇਹ ਤੋਂ ਅੱਗੇ ਉਹਦਾ ਕੋਈ ਟੀਚਾ ਨਹੀਂਗਾ। ਇਹ ਉਹਨੂੰ ਪੈਸੇ ਵੀ ਦੇਣਗੇ, ਇਹ ਉਹਦੀ ਪਬਲਿਸਿਟੀ ਵੀ ਸਾਡੇ ਨਾਲੋਂ ਜ਼ਿਆਦਾ ਕਰਾਉਣਗੇ। ਔਰ ਇਹਦਾ ਪਿੱਛਾ ਪਿਛੋਕੜ ਤੁਹਾਡੇ ਸਾਹਮਣੇ ਆ ਕੇ ਕਿਸ ਤਰ੍ਹਾਂ ਬਲਜਿੰਦਰ ਕੌਰ ਕੈਪਟਨ ਅਮਰਿੰਦਰ ਸਿੰਘ ਦੇ ਘਰ ਚੰਡੀਗੜ੍ਹ ਸ਼ਗਨ ਲੈਣ ਗਈ ਸੀਗੀ, ਜਿਹਦੇ ਨਾਲ ਅਸੀਂ ਲੜਦੇ ਹਾਂ, ਜਿਹੜੇ ਰਾਣੇ ਗੁਰਜੀਤ ਦੇ ਖਿਲਾਫ ਅਸੀਂ ਮੋਰਚਾ ਲਾ ਕੇ ਉਹਨੂੰ ਕਢਾਇਆ ਕਾਂਗਰਸੀਆਂ ਨੇ, ਉਹ ਸਾਡੇ ਤੇ ਪਰਚੇ ਦਰਜ ਕਰਦੇ ਨੇ ਤੇ ਬੀਬੀ ਬਲਜਿੰਦਰ ਕੌਰ ਨੂੰ ਡਰਾਇੰਗ ਰੂਮ 'ਚ ਬਿਠਾ ਕੇ ਸ਼ਗਨ ਦਿੰਦੇ ਨੇ। ਔਰ ਆਪਣੀ ਸ਼ਾਦੀ ਤੇ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਨੂੰ ਸੱਦ ਕੇ ਉਹਨਾਂ ਦਾ ਆਸ਼ੀਰਵਾਦ ਲੈਣ ਦਾ ਮਤਲਬ ਸੀਗਾ ਕਿ ਅਸੀਂ ਤੁਹਾਡੇ ਨਾਲ ਆ। ਸੋ ਇਹ ਦੋਨੋਂ ਅਕਾਲੀ ਦਲ ਤੇ ਕਾਂਗਰਸ ਦਾ ਇੱਕ ਛੁਪਿਆ ਹੋਇਆ ਸਾਂਝਾ ਉਮੀਦਵਾਰ ਆ, ਜਿਹਦਾ ਮਕਸਦ ਕੇਵਲ ਲੋਕਾਂ ਨੂੰ ਭੰਬਲ ਭੂਸੇ ਪਾਉਣਾ। ਔਰ ਵੈਸੇ ਵੀ ਆਮ ਆਦਮੀ ਪਾਰਟੀ ਆਪਣੀ ਵਿਚਾਰਧਾਰਾ ਨੂੰ ਛਿੱਕੇ ਤੇ ਟੰਗ ਚੁੱਕੀ ਆ। ਕੇਜਰੀਵਾਲ ਬਿਕਰਮ ਮਜੀਠੀਆ ਤੋਂ ਮਾਫੀ ਮੰਗ ਚੁੱਕਾ, ਤਾਈਓ ਬਿਕਰਮ ਇਹਨੂੰ ਵਧਾਈ ਦੇਣ ਆਇਆ, ਆਸ਼ੀਰਵਾਦ ਦੇਣ ਆਇਆ। ਕੇਜਰੀਵਾਲ ਕਾਂਗਰਸ ਦੀਆਂ ਮਿੰਨਤਾਂ ਕੱਢ ਹਟਿਆ ਕਿ ਸਾਡੇ ਨਾਲ ਦਿੱਲੀ ਸਮਝੌਤਾ ਕਰ ਲਓ, ਜਦੋਂ ਉਹਨਾਂ ਨੇ ਨਹੀਂ ਕੀਤਾ, ਹਰਿਆਣੇ ਵਿੱਚ ਜਾ ਕੇ ਚੌਟਾਲਿਆਂ ਦੇ ਪੈਰ ਫੜ ਲਏ। ਜਿਨ੍ਹਾਂ ਪਾਰਟੀਆਂ ਨੂੰ ਇਹ ਕਰਪਟ ਕਹਿੰਦੇ ਸੀ, ਜਿਨ੍ਹਾਂ ਨੂੰ ਨਿੱਤ ਦਿਨ ਗਾਲਾਂ ਕੱਢਦੇ ਸੀ ਆਮ ਆਦਮੀ ਪਾਰਟੀ, ਉਹਨਾਂ ਦੇ ਪੈਰਾਂ ਵਿੱਚ ਲਿਟ ਕੇ ਉਹਨਾਂ ਨਾਲ ਚੋਣਾਂ ਦੀ ਸੰਧੀ ਕਰਕੇ ਇਹਨਾਂ ਨੇ ਸਾਬਤ ਕਰਤਾ ਕਿ ਅੱਜ ਸਾਡਾ ਪੰਜਾਬ ਦੇ ਵਿੱਚ ਕੋਈ ਵਜੂਦ ਨਹੀਂਗਾ। ਇਹ ਕੱਟੇ ਹੋਏ ਲੀਡਰ ਨੇ। ਇਹਨਾਂ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇੰਨੀਆਂ ਭੈੜੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਕਿ ਮੁੜ ਕੇ ਜ਼ਿੰਦਗੀ ਵਿੱਚ ਇਲੈਕਸ਼ਨ ਲੜਨ ਦਾ ਕੋਈ ਹੌਸਲਾ ਰੱਖਣਗੇ ਨਹੀਂ। ਔਰ ਵਿਸ਼ੇਸ਼ ਤੌਰ ਤੇ ਬਲਜਿੰਦਰ ਕੌਰ ਉਹ ਵਿਅਕਤੀ ਆ, ਨਾ ਉਹ ਤਲਵੰਡੀ ਸਾਬੋ ਕਿਤੇ ਵਿਚਰੀ, ਨਾ ਕਿਸੇ ਦੁੱਖ ਸੁੱਖ ਵਿੱਚ ਗਈ, ਨਾ ਉਹਨੇ ਪੰਜਾਬ ਦਾ ਕੋਈ ਹਿੱਤ ਪਛਾਣਿਆ। ਉਹਨੂੰ ਤਾਂ ਬਸ ਕੇਜਰੀਵਾਲ ਕੇਜਰੀਵਾਲ, ਸੰਜੇ ਸਿੰਘ ਸੰਜੇ ਸਿੰਘ ਬਸ।
ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਪੰਜਾਬ ਦੇ ਦੋ ਪਰਿਵਾਰ ਦਾ ਬਠਿੰਡਾ ਤੇ ਪਟਿਆਲਾ ਸੀਟ ਤੇ ਅੰਦਰ ਖਾਤੇ ਸਮਝੌਤਾ ਹੈ। ਨਾ ਕੈਪਟਨ ਬਠਿੰਡਾ ਆ ਕੇ ਬਾਦਲ ਪਰਿਵਾਰ ਦਾ ਵਿਰੋਧ ਕਰਦਾ ਹੈ, ਨਾ ਹੀ ਬਾਦਲ ਪਰਿਵਾਰ ਪਟਿਆਲਾ ਜਾ ਕੇ ਕੈਪਟਨ ਦਾ ਵਿਰੋਧ ਕਰਦੇ ਨੇ। ਉਹਨਾਂ ਕਿਹਾ ਕਿ ਜਲਦ ਹੀ ਗੁਪਤ ਸਮਝੌਤਾ ਲੋਕਾਂ ਦੀ ਕਚਹਿਰੀ ਦੇ ਵਿੱਚ ਸਾਹਮਣੇ ਆ ਜਾਵੇਗਾ।
ਦੀ ਕੋਸ਼ਿਸ਼ ਕਰੋ ਕਿ ਦੋ ਤਾਕਤਵਰ ਪਰਿਵਾਰਾਂ ਦਾ ਬਠਿੰਡੇ ਤੇ ਪਟਿਆਲੇ ਤੇ ਅੰਦਰ ਖਾਤੇ ਸਮਝੌਤਾ ਵਾ। ਨਾ ਕੈਪਟਨ ਸਾਹਿਬ ਬਠਿੰਡੇ ਵਿੱਚ ਆਣ ਕੇ ਬਾਦਲਾਂ ਦਾ ਵਿਰੋਧ ਕਰਨ ਤੇ ਨਾ ਬਾਦਲ ਕੇ ਪਟਿਆਲੇ ਵਿੱਚ ਜਾ ਕੇ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਨ। ਇਹ ਗੁਪਤ ਸਮਝੌਤਾ ਹੌਲੀ ਹੌਲੀ ਲੋਕਾਂ ਦੀ ਕਚਹਿਰੀ 'ਚ ਬਾਹਰ ਆ ਰਿਹਾ ਵਾ ਕਿ ਦੋਨੋਂ ਪਾਰਟੀਆਂ ਇੰਤਜ਼ਾਰ ਕਰਕੇ ਆਪਸ 'ਚ ਸੈਟਿੰਗ ਕਰਕੇ ਇਹ ਇਲੈਕਸ਼ਨ ਲੜਨਗੇ ਤਾਂ ਕਿ ਕੋਈ ਵੀ ਤੀਸਰਾ ਬਦਲ ਪੰਜਾਬ ਦੇ ਵਿੱਚ ਪੈਦਾ ਨਾ ਹੋ ਸਕੇ। ਇਹ ਇਹਨਾਂ ਦੇ ਡੂੰਘੇ ਮਨਸੂਬਿਆਂ ਨੂੰ ਮੈਂ ਅਪੀਲ ਕਰੂੰਗਾ ਬਠਿੰਡੇ ਦੇ ਵੋਟਰਾਂ ਨੂੰ ਕਿ ਇਸ ਵਾਰ ਨਕਾਰ ਦਿਓ ਤੇ ਤੀਸਰੇ ਬਦਲ ਨੂੰ ਵੋਟ ਪਾ ਕੇ ਆਪਣੇ ਸੂਬੇ ਚੋਂ ਨਸ਼ੇ ਕੱਢ ਦਈਏ, ਅਰਾਜਕਤਾ ਕੱਢ ਦਈਏ, ਖੁਦਕੁਸ਼ੀਆਂ ਕੱਢ ਦਈਏ, ਕਰਜ਼ਾ ਕੱਢ ਦਈਏ, ਜ਼ਹਿਰੀਲਾ ਪਾਣੀ ਕੱਢ ਦਈਏ, ਕੈਂਸਰ ਕੱਢ ਦਈਏ ਤੇ ਆਪਣੇ ਬੱਚਿਆਂ ਨੂੰ ਅੱਛੀ ਵਿੱਦਿਆ, ਅੱਛੀ ਸਿਹਤ ਦੀ ਪ੍ਰਣਾਲੀ, ਚੰਗੇ ਰੋਜ਼ਗਾਰ ਦੇ ਸਾਧਨ ਤੇ ਚੰਗਾ ਲਾਅ ਐਂਡ ਆਰਡਰ ਤੇ ਕਿਸਾਨਾਂ ਦੀਆਂ ਫਸਲਾਂ ਦੇ ਭਾਅ ਮਿਲ ਸਕਣ। ਆਓ ਇਸ ਤਰ੍ਹਾਂ ਦਾ ਵਿਅਕਤੀ ਨੂੰ ਪਾਰਲੀਮੈਂਟ ਵਿੱਚ ਭੇਜੀਏ ਜਿਹੜਾ ਜਾ ਕੇ ਬੋਲੇ ਤਾਂ ਸਹੀ ਉੱਥੇ, ਜਿਹੜਾ ਜਾ ਕੇ ਉੱਥੇ ਚੌਧਰੀਆਂ ਤੇ ਲੀਡਰਾਂ ਦੇ ਮੂਹਰੇ ਗੋਡੇ ਨਾ ਟੇਕੇ, ਖੁਸ਼ਾਮਦ ਨਾ ਕਰੇ। ਇਹ ਉਮੀਦ ਅਸੀਂ ਆਸ ਕਰਦੇ ਹਾਂ ਬਠਿੰਡੇ ਦੇ ਵੋਟਰ ਕੋਲੋਂ ਇਸ ਵਾਰ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।